ਸਭ ਤੋਂ ਜਿਹੜੀ ਮਾੜੀ ਸਟੇਟਮੈਂਟ ਦਮਦਮੀ ਟਕਸਾਲ ਦੇ ਜਿਹੜੇ ਹੈੱਡ ਆ, ਉਹ ਹਰਦੀ ਹਰਨਾਮ ਸਿੰਘ ਧੁੰਮਾ ਦੀ ਆਈ ਆ। ਅੱਜ ਦੀ ਇੰਡੀਅਨ ਐਕਸਪ੍ਰੈਸ ਦੇਖ ਲਿਓ, ਉਹਦੇ ਉੱਤੇ ਉਹਨਾਂ ਨੇ ਜਿਹੜਾ ਹੈਡਿੰਗ ਲਾਇਆ, "They are spreading hatred, Damdami Taksal criticise pro Khalistani groups in Canada ahead of G seven summit." ਇਹ ਹੁਣ ਤੁਸੀਂ ਦੇਖੋ ਵੀ ਦਮਦਮੀ ਟਕਸਾਲ ਦੇ ਹੈੱਡ ਹਰਨਾਮ ਸਿੰਘ ਧੁੰਮਾ ਦੀ ਜਿਹੜੀ ਸਟੇਟਮੈਂਟ ਆ, ਹੁਣ ਇਹ ਸਟੇਟਮੈਂਟ ਦੇ ਨਾਲ ਉਹ ਕਿੰਨਾ ਕੁ ਜਿਹੜਾ ਬੀਜੇਪੀ ਨੂੰ ਖੁਸ਼ ਕਰਨਾ ਚਾਹੁੰਦੇ ਆ, ਤੁਸੀਂ ਖੁਦ ਜਿਹੜਾ ਅੰਦਾਜ਼ਾ ਲਾ ਸਕਦੇ ਹੈਗੇ ਆ। ਪ੍ਰੋਫੈਸਰ ਸਰਚਾਂਦ ਸਿੰਘ ਖਿਆਲਾ, ਜਿਹੜਾ ਸਪੋਕਸਪਰਸਨ ਆ ਦਮਦਮੀ ਟਕਸਾਲ ਦਾ ਤੇ ਬੀਜੇਪੀ ਦਾ ਅੱਜਕੱਲ ਇੱਕ ਲੀਡਰ ਬਣਿਆ ਹੈਗਾ, ਉਹਨੂੰ ਵੀ ਇਹ ਕਿਹਾ ਵੀ ਦੇਖੋ ਜੀ, ਇਨੋਸੈਂਟ ਜਿਹੜੇ ਬੱਚੇ ਆ ਪੰਜ ਤੇ ਸੱਤਾਂ ਸਾਲਾਂ ਦੇ, ਉਹਨਾਂ ਨੂੰ ਜਿਹੜਾ ਯੂਜ਼ ਕੀਤਾ ਜਾ ਰਿਹਾ ਇਸ ਪ੍ਰੋਟੈਸਟ ਦੇ ਵਿੱਚ। ਤੇ ਸਿੱਖ ਤਾਂ ਹਮੇਸ਼ਾ ਹੀ ਬੱਚਿਆਂ ਦੇ ਨਾਲ, ਪਰਿਵਾਰਾਂ
ਜਿਹੜੀ ਆ ਹਰਜੋਤ ਸਿੰਘ ਜੀ, ਇਹਨਾਂ ਦੀ ਬਾਹਰ ਨਿਕਲ ਰਹੀ ਹੈ। ਬੜੀ ਮੰਦਭਾਗੀ ਇੱਕ ਹਿਸਾਬ ਦੇ ਨਾਲ ਇਹ ਗੱਲ ਆ ਵੀ ਉਹ ਟਕਸਾਲ ਜਿਹਨੇ ਭਾਰਤ ਦੀ ਸਰਕਾਰ ਦੇ ਨਾਲ ਸਿੱਧਾ ਜਿਹੜਾ ਆ ਉਹ ਕਹਿ ਲੋ ਵੀ ਪੇਚਾ ਉਹਨਾਂ ਦਾ ਪਿਆ ਸੀਗਾ, ਸਿੱਧਾ ਉਹਨਾਂ ਦੀ ਲੜਾਈ ਜਿਹੜੀ ਇੱਕ ਹਿਸਾਬ ਦੇ ਨਾਲ ਹੋਈ ਸੀ ਸ਼ਹੀਦ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੀ ਅਗਵਾਈ ਹੇਠ ਜਦ ਅਕਾਲ ਤਖਤ ਸਾਹਿਬ ਦੇ ਉੱਤੇ, ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਸੀ ਭਾਰਤੀ ਫੌਜ ਦੇ ਦੁਆਰਾ, ਉੱਥੇ ਡਸ not matter ਉੱਥੇ ਮੋਦੀ ਬੈਠਾ ਆ, ਉੱਥੇ ਗਾਂਧੀ ਬੈਠੀ ਆ, ਉੱਥੇ ਕੌਣ ਬੈਠਾ ਆ, ਵੀ ਉਹ ਸਿੱਧਾ ਜਿਹੜਾ ਆ ਲੜਾਈ ਉਹਨਾਂ ਦੇ ਨਾਲ ਆ। ਤੇ ਅੱਜ ਮੋਦੀ ਦੇ ਜਿਹੜੇ ਪ੍ਰੇਜ਼ ਆ ਉਹ ਕਹਿ ਲਓ ਵੀ ਉਹਨਾਂ ਦੇ ਹੱਕ ਦੇ ਵਿੱਚ ਜਿਹੜੀ ਆ ਉਹ ਗੱਲ ਕੀਤੀ ਜਾ ਰਹੀ ਆ। ਸੋ ਇਹ ਕਹਿੰਦੇ ਵੀ ਇਹ ਰੇਅਰਲੀ ਇਹ ਪਬਲਿਕ ਸਟੇਟਮੈਂਟ ਇਹਨਾਂ ਦੀ ਇਸ ਸੰਬੰਧ ਦੇ ਵਿੱਚ ਜਿਹੜੀ ਉਹ ਆਉਂਦੀ ਆ, ਤੇ ਖਾਲਿਸਤਾਨੀ ਗਰੁੱਪਾਂ ਦੀ ਜਿਹੜੀ ਕ੍ਰਿਟਿਸਿਜ਼ਮ ਆ ਉਹਨਾਂ ਦੇ ਦੁਆਰਾ ਇਹਨਾਂ ਪ੍ਰੋਟੈਸਟ ਨੂੰ ਲੈ ਕੇ, ਐਂਟੀ ਇੰਡੀਆ ਡੈਮੋਨਸਟ੍ਰੇਸ਼ਨ ਨੂੰ ਲੈ ਕੇ ਜੀ ਸੈਵਨ ਸਮਿਟ ਦੇ ਬਾਅਦ ਉਹਨਾਂ ਦਾ ਇਸ ਤਰੀਕੇ ਦਾ ਜਿਹੜਾ ਉਹ ਬਿਆਨ ਆਉਣਾ ਕਾਫੀ ਲੋਕਾਂ ਨੂੰ ਜਿਹੜਾ ਕਹਿ ਸਕਦੇ ਹਾਂ ਹਰਜੋਤ ਸਿੰਘ ਜੀ ਨਿਰਾਸ਼ ਜਿਹੜਾ ਉਹ ਕਰ ਗਿਆ ਹੈਗਾ।
ਸੋ ਇਹ ਜਿਹੜੇ ਸਾਰੇ ਇੱਕ ਇਦਾਂ ਹੀ ਇੱਕ ਪੰਜ ਬੰਦਿਆਂ ਦੀ ਜਥੇਬੰਦੀ, ਚਾਰ ਕੁ ਹੋਣੇ ਆ ਮੇਰੇ ਖਿਆਲ ਨਾਲ, ਪੰਜ ਵੀ ਮੈਂ ਜ਼ਿਆਦਾ ਕਹਿਤੇ, ਇਹ ਸਿੱਖਸ ਆਫ ਅਮਰੀਕਾ, ਉਹਦਾ ਇੱਕ ਜੈਸੀ ਸਿੰਘ ਆ, ਉਹ ਵੀ ਬੜਾ ਉਲਟ ਬਿਆਨ ਕਰਦਾ। ਸਰੋਤਿਆਂ ਨੂੰ ਯਾਦ ਹੋਊਗਾ ਜਦੋਂ ਕਿਸਾਨ ਮੋਰਚਾ ਹੋਇਆ ਸੀ, ਉਸ ਟਾਈਮ ਦੇ ਉੱਤੇ ਇੱਕ ਸਿੱਖ ਪੁਲਿਸ ਆਫੀਸਰ ਨੂੰ ਜਿਹੜਾ ਆ ਬੀਜੇਪੀ ਦੇ ਇੱਕ ਲੀਡਰ ਨੇ ਵੈਸਟ ਬੰਗਾਲ ਦੇ ਵਿੱਚ ਖਾਲਿਸਤਾਨੀ ਕਿਹਾ ਸੀ।
ਖਾਲਿਸਤਾਨੀ
ਹੁਣ ਤਿੰਨ ਦਿਨ ਪਹਿਲਾਂ ਜਿਹੜਾ ਬੰਗਾਲ ਦਾ ਬੀਜੇਪੀ ਚੀਫ ਹੈਗਾ ਸੁਕਾਂਤਾ ਮਜੂਮਦਾਰ, ਉਹਨ ਇੱਕ ਸਿੱਖ ਪੁਲਿਸ ਆਫੀਸਰ ਦੇ ਚੱਪਲ ਮਾਰੀ ਤੇ ਉਹਦੇ ਬਾਅਦ ਜਿਹੜਾ ਬਹੁਤ ਪ੍ਰੋਟੈਸਟ ਹੋਇਆ ਵੈਸਟ ਬੰਗਾਲ ਦੇ ਵਿੱਚ, ਤੇ ਸਿੱਖਾਂ ਨੇ ਉਹਦੇ ਅਗੇਂਸਟ ਕੇਸ ਵੀ ਫਾਈਲ ਕੀਤਾ। ਜਿੰਨੇ ਆ ਬੰਦਿਆਂ ਦੇ ਮੈਂ ਨਾਂ ਲਏ ਆ, ਚਾਹੇ ਉਹ ਹਰਦੀਪ ਪੁਰੀ ਆ, ਚਾਹੇ ਪਟਨਾ ਸਾਹਿਬ ਗੁਰਦੁਆਰਾ ਦੀ ਕਮੇਟੀ ਆ, ਚਾਹੇ ਹਰਨਾਮ ਧੁੰਮਾ ਆ, ਤੇ ਚਾਹੇ ਹਰਦੀਪ ਪੁਰੀ ਹੈਗੇ ਆ, ਇਹਨਾਂ ਨੇ ਕਿਸੇ ਨੇ ਇੱਕ ਵੀ ਸਟੇਟਮੈਂਟ ਨਹੀਂ ਜਾਰੀ ਕੀਤੀ ਵੀ ਭਈ ਇੱਕ ਸਿੱਖ ਪੁਲਿਸ ਅਫਸਰ ਦੇ ਉੱਤੇ ਬੀਜੇਪੀ ਦਾ ਜਿਹੜਾ ਹੈੱਡ ਆ ਵੈਸਟ ਬੰਗਾਲ ਦਾ, ਉਹਨੇ ਜੁੱਤੀ ਮਾਰੀ ਹੈਗੀ ਆ।
ਜੁੱਤੀ ਮਾਰੀ। ਹੂੰ ਹੁਣ ਮਾਫੀ ਮੰਗ ਗਿਆ ਤਿੰਨਾਂ ਦਿਨਾਂ ਬਾਅਦ।
ਸੋ ਆਹ ਹਾਲ ਆ ਉਹਨਾਂ ਦਾ। ਜਾਂ ਜਾਂ ਹੁਣ ਉਹ ਮਾਫੀ, ਕਿਉਂਕਿ ਉਹਦਾ ਵਿਰੋਧ ਬਹੁਤ ਹੋਇਆ, ਪਰ ਇਹਨਾਂ ਕਿਸੇ ਨੇ ਨਹੀਂ ਸਟੇਟਮੈਂਟ ਉੱਥੇ ਜਾਰੀ ਕੀਤੀ।
ਹੂੰ
ਜਿਹੜੇ ਕੋਈ ਸਿੱਖ ਹੈਗੇ ਆ, ਜੇ ਉਹਨਾਂ ਤੇ ਧੱਕਾ ਹੋ ਰਿਹਾ ਹੈਗਾ, ਉਹ ਆਪਣੀ ਗੱਲ ਕਰਦੇ ਆ ਤੇ ਉਹਨਾਂ ਨੂੰ ਇਹ ਕਹਿੰਦੇ ਹੈਗੇ ਆ ਵੀ ਇਹ ਬਹੁਤ ਮਾੜੀ ਗੱਲ ਹੈਗੀ, ਇਹ ਨਹੀਂ ਹੋਣਾ ਚਾਹੀਦਾ। ਸੋ ਜਿਹੜੇ ਬਾਹਰ ਵਸਦੇ ਸਿੱਖ ਆ, ਉਹਨਾਂ ਨੂੰ ਸਭ ਤੋਂ ਪਹਿਲਾਂ ਇਹੀ ਸੋਚਣਾ ਚਾਹੀਦਾ। ਆਪਾਂ ਦੂਜਿਆਂ ਦਾ ਵਿਰੋਧ ਜ਼ਰੂਰ ਕਰਦੇ ਆ। ਇੱਥੇ ਜਿਹੜੇ ਬੜੇ ਬੜੇ ਫੁੱਲਾਂ ਦੇ ਹਾਰ ਲੈ ਕੇ ਫਿਰ ਏਅਰਪੋਰਟ ਤੇ ਜਾਂਦੇ ਆ, ਉਹ ਤੁਸੀਂ ਤੁਹਾਨੂੰ ਪਛਾਣਨੇ ਚਾਹੀਦੇ ਆ। ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਭਾਈ ਆ ਹੁਣ ਪੁੱਛੋ ਹਰਨਾਮ ਧੂੰਮੇ ਨੂੰ, ਹੁਣ ਇਹ ਕੀ ਕਰ ਰਿਹਾ ਹੈਗਾ, ਵੀ ਇਹ ਕੋਈ ਸਿੱਖ ਹੁਣ ਆਪਣੇ ਜਿਹੜੇ ਧੱਕਾ ਹੋਇਆ, ਸਿੱਖ ਸ਼ਹੀਦ ਹੋਇਆ, ਉਹਦਾ ਜਿਹੜਾ ਹਾਅ ਦਾ ਨਾਰਾ ਵੀ ਨਹੀਂ ਮਾਰ ਸਕਦੇ ਹੈਗੇ।
ਹੂੰ ਜੀ ਜੀ ਬਿਲਕੁਲ। ਸੋ ਇਹ ਜਿਹੜੀ ਸਥਿਤੀ ਆ ਉੱਥੇ ਜਿਹੜੀ ਉਹ ਬਣੀ ਆ। ਮੋਦੀ ਦੀ ਵਿਜ਼ਿਟ ਜੀ ਸੈਵਨ ਦੇ ਵਿੱਚ ਜਿਹੜੀ ਹੋਈ ਆ ਕੈਨੇਡਾ ਦੇ ਵਿੱਚ, ਉਸ ਨੂੰ ਲੈ ਕੇ ਸਭ ਤੋਂ ਪਹਿਲਾਂ ਰੈਲੀ ਦੇ ਨਾਲ ਮੋਦੀ ਨੂੰ ਜਿਹੜੇ ਸਿੱਖਾਂ ਨੇ ਜਿਹੜਾ ਆਪਣਾ ਪ੍ਰੋਟੈਸਟ ਜਿਹੜਾ ਉਹ ਦਿਖਾਇਆ ਵੱਡੀ ਮਾਤਰਾ ਦੇ ਵਿੱਚ। ਕੱਲ ਵੀ ਜਦ ਉੱਥੇ ਆਇਆ ਸੀ ਤਾਂ ਕਾਫੀ ਕਹਿ ਲਓ ਵੀ ਉੱਚੀ ਦੇਣੀ ਜਿਹੜੇ ਪ੍ਰੋਟੈਸਟ ਆ ਉਹ ਚੱਲ ਰਹੇ ਸੀਗੇ। ਸੋ ਤੇਰਾਂ ਵੱਖ-ਵੱਖ ਕਹਿੰਦੇ ਗਰੁੱਪ ਆ, ਇਹ ਜਿਹੜੀ ਅਖਬਾਰ ਆ ਗਲੋਬਲ ਨਿਊਜ਼ ਆ ਉਹ ਦੱਸਦੀ ਆ ਵੀ ਤੇਰਾਂ ਵੱਖ-ਵੱਖ ਜਿਹੜੇ ਗਰੁੱਪ ਆ, ਕੈਲਗਰੀ ਪੁਲਿਸ ਜਿਹੜੀ ਦੱਸਦੀ ਆ ਵੀ ਪੰਜ ਸੌ ਜਿਹੜੇ ਪ੍ਰੋਟੈਸਟਰ ਆ ਕੈਲਗਰੀ ਸਿਟੀ ਹਾਲ ਦੇ ਬਾਹਰ ਸੰਡੇ ਨੂੰ ਜਿਹੜੇ ਉਹਨਾਂ ਨੇ ਪ੍ਰੋਟੈਸਟ ਜਿਹੜਾ ਉਹ ਉੱਥੇ ਕੀਤਾ ਸੀਗਾ। ਸੋ ਕੱਲ ਜਿਹੜੇ ਖਾਲਿਸਤਾਨ ਦੇ ਜਿਹੜੇ ਸਪੋਰਟਰਸ ਆ ਉਹਨਾਂ ਦੇ ਦੁਆਰਾ ਮੋਦੀ ਦੇ ਉਲਟ ਉੱਥੇ ਵੀ ਜਿਹੜਾ ਉਹ ਪ੍ਰੋਟੈਸਟ ਆ ਵੱਡੀ ਮਾਤਰਾ ਦੇ ਵਿੱਚ ਕੀਤਾ ਗਿਆ। ਉਂਝ ਜੇ ਦੇਖਿਆ ਜਾਵੇ ਤਾਂ ਮੋਦੀ ਨੂੰ ਕਿੱਦਾਂ ਦਾ ਜੀ ਆਇਆਂ ਆਖਿਆ ਗਿਆ, ਕਿੱਥੇ ਕੁ ਉਹਨੂੰ ਰੱਖਿਆ ਗਿਆ, ਉਹ ਸਾਰਾ ਕੁਛ ਜਿਹੜਾ ਉਹ ਸਾਹਮਣੇ ਆ। ਭਾਰਤੀ ਜਿਹੜਾ ਮੀਡੀਆ ਉਹ ਇਸ ਟਾਈਮ ਇਹ ਚੀਜ਼ ਦਰਸਾਉਣ ਦੇ ਲਈ ਲੱਗਾ ਹੋਇਆ ਵੀ ਕਿਤੇ ਜੀ ਮੋਦੀ ਨੂੰ ਐਂਬੁਸ਼ ਜਿਹੜਾ ਆ ਪ੍ਰੋਟੈਸਟਰਸ ਨੇ ਕਰਨਾ ਸੀ। ਭਾਈ ਪ੍ਰੋਟੈਸਟ ਕਰਨ ਦਾ ਹੱਕ ਹੈਗਾ ਇਹਨਾਂ ਮੁਲਕਾਂ ਦੇ ਵਿੱਚ ਤੇ ਪ੍ਰੋਟੈਸਟ ਕੀਤਾ ਜਿਹੜਾ ਉਹ ਜਾ ਸਕਦਾ, ਤੇ ਜਿੱਥੇ ਪਤਾ ਪਬਲਿਕ ਨੌਲੇਜ ਆ ਵੀ ਇੱਥੇ ਉਹਨੇ ਆਉਣਾ ਆ, ਉੱਥੇ ਬਾਹਰ ਆ ਕੇ ਪ੍ਰੋਟੈਸਟ ਕੀਤਾ ਤੇ ਉਹਨੂੰ ਵੀ ਦੇਖੋ ਐਂਬੁਸ਼ ਦਾ ਜਿਹੜਾ ਉਹ ਨਾਮ ਦੇ ਕੇ ਜਿਹੜਾ ਲੋਕਾਂ ਨੂੰ ਬੇਸਿਕਲੀ ਉਹਨਾਂ ਦੇ ਇਸ ਪੂਰੇ ਮਾਮਲੇ ਨੂੰ ਤਾਰਪੀਡੋ ਕਰਨ ਦੀ ਜਿਹੜੀ ਇੱਕ ਕੋਸ਼ਿਸ਼ ਭਾਰਤੀ ਮੀਡੀਆ ਦੁਆਰਾ ਕੀਤੀ ਬਰਾਬਰ ਜਾ ਰਹੀ ਆ। ਤੇ ਹਰਜੋਤ ਸਿੰਘ ਜੀ, ਇੱਕ ਆਪਾਂ ਇੱਕ ਹੋਰ ਬ੍ਰੇਕ ਲੈ ਲਈਏ ਤੇ ਬ੍ਰੇਕ ਤੋਂ ਬਾਅਦ ਮੁੜਦੇ ਹਾਂ ਵਾਪਸ ਤੇ ਹੋਰ ਖਬਰਾਂ ਦੇ ਉੱਤੇ ਮਾਰਾਂਗੇ ਨਜ਼ਰ।